ਆਮ ਫਿਲਮਾਂ ਦੇ ਵਿੱਚ ਸੌਂਕਣਾਂ ਤੇ ਲੜਦੀਆਂ ਵੇਖੀਆਂ ਹੋਣੀਆਂ, ਪਹਿਲੀ ਵਾਰੀ ਹੈ ਕਿ ਪ੍ਰਾਹੁਣੇ 2 ਦੇ ਵਿੱਚ ਤੁਸੀਂ ਸੌਂਕਣੇ ਲੜਦੇ ਵੇਖਣੇ ਆਪਸ 'ਚ।
ਪ੍ਰਾਹੁਣੇ, ਤੁਸੀਂ ਵੱਡੇ ਪ੍ਰਾਹੁਣੇ ਹੈ ਨਾ, ਪ੍ਰਾਹੁਣਿਆਂ ਦੀ ਫਿਰ ਇੱਜ਼ਤ ਮਾਣ। ਉੱਥੇ ਮੈਂ ਅੱਗੇ ਭਾਜੀ ਨੂੰ ਉਧਰ ਕਿਹਾ, ਮੈਂ ਕਿਹਾ ਤੁਹਾਡੀ ਤਾਂ ਮੈਨੂੰ ਲੱਗਦਾ ਮੁਰਗਾ ਮਰਗਾ ਬਣਿਆ ਨਹੀਂ, ਸਿਹਤ ਹੀ ਕਮਜ਼ੋਰ ਹੋ ਗਈ ਬਾਹਰ ਜਾ ਕੇ।
ਉਹ ਵੱਡਾ ਪ੍ਰਾਹੁਣਾ ਚੰਦਰ ਸੀ, ਸਾਰਾ ਆਪ ਹੀ ਖਾ ਜਾਂਦਾ ਸੀ, ਨਿੱਕੇ ਨੂੰ ਖਾਣ ਨਹੀਂ ਸੀ ਦਿੰਦਾ। ਵੱਡਾ ਖਾ ਖਾ ਕੇ ਵੇਖੋ ਫਿੱਟਿਆ ਤੇ ਉਹ ਫਿੱਟ ਹੋ ਗਿਆ। ਉਹ ਭਾਈਆ ਆਇਆ, ਕੁਕੜੀ ਮਾਰ ਲੋ, ਹਨਾ। ਇਸ ਚੀਜ਼ ਦਾ ਫਰਕ ਹੈ ਵੀ ਜੀਜਾ ਜੀ ਆਏ ਨੇ, ਨਾ ਉਹਨਾਂ ਕੇ ਜਵਾਈ ਆਇਆ। ਤੇ ਉੱਥੇ ਤਾਂ ਉਹ ਟੌਮ, ਪੀਟਰ, ਸੈਮ ਹੀ ਨੇ ਸਾਰੇ। ਉਹਨਾਂ ਨੇ ਕਹਿਣਾ ਜੀਜਾ ਜੀ ਆ ਜਾਓ। Hey Tom, how are you? Yeah Peter, I'm good, how are you? ਜਾ ਤੇ ਕਲਾਕੰਦ ਲਿਆਓ, ਨਿਆਣੇ ਭਜਾਓ ਫਟਾਫਟ ਵੀ ਜਾ ਭੁਜੀਆ ਲਿਆਈ ਕਾਜੂ ਵਾਲਾ। ਉੱਥੇ ਇਹ ਕੰਮ ਨਹੀਂ ਹੈਗਾ।
ਤੁਸੀਂ ਵੀ ਜੀਜੇ ਹੈਗੇ, ਤੁਸੀਂ ਫਿਰ ਕਾਜੂ ਕਤਲੀ ਵਾਲਾ ਕੰਮ ਕਰਦੇ।
ਤੇ ਮੇਰਾ ਤਾਂ ਕਾਜੂ ਖਵਾ ਖਵਾ ਕੇ ਕਤਲ ਕਰਨ ਤੱਕ ਜਾਂਦੇ ਨੇ, ਮੈਂ ਕਾਜੂ ਕਤਲੀ ਕੀ ਖਾਣੀ ਹੈ? ਇੱਥੇ ਬੰਦਾ ਚਾਅ ਨਾਲ ਪ੍ਰਾਹੁਣੇ ਬਣਦਾ, ਬਾਹਰ ਜਾ ਕੇ ਕਈ ਵਾਰੀ ਮਜਬੂਰੀ 'ਚ ਵੀ ਪ੍ਰਾਹੁਣੇ ਬਣਨਾ ਪੈ ਜਾਂਦਾ। ਸੋ ਇਹ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੇਗਾ ਵੀ ਸ਼ੌਂਕ ਨੂੰ ਬਣੇ ਕਿ ਮਜਬੂਰੀ 'ਚ ਬਣੇ, but it's a great fun.
ਬਿਲਕੁਲ, ਮਤਲਬ ਅਸੀਂ ਟ੍ਰੇਲਰ ਮੈਂ ਬੜੀ ਵਾਰ ਦੇਖਿਆ, ਵਾਕਈ ਜਿਹੜੀ ਫਿਲਮ ਹੈਗੀ ਪਰਦੇ ਤੇ ਜਾ ਕੇ ਪਤਾ ਚੱਲੇਗਾ ਵੀ ਪ੍ਰਾਹੁਣੇ ਕਿਸ ਲੈਵਲ ਦੇ ਬਣੇ ਸੀ।
ਹਾਂ ਬਿਲਕੁਲ ਜੀ, ਇਹਦੇ 'ਚ ਮੈਂ ਹੁਣੇ ਅਸੀਂ ਇੱਕ ਇੰਟਰਵਿਊ ਕਰ ਰਹੇ ਸੀ, ਦੱਸਿਆ ਸੀਗਾ ਵੀ ਰਣਜੀਤ ਨੇ ਬਹੁਤ ਅੱਛਾ ਰੋਲ ਪਲੇ ਕੀਤਾ, ਰਣਜੀਤ ਬਾਵੇ ਨੇ। He is too good singer, ਤਾਂ ਕਮਾਲ ਦਾ ਹੀ ਹੈ ਪਰ ਐਕਟਰ ਬਹੁਤ ਅੱਛਾ, ਔਰ ਮੈਨੂੰ ਅਫਸੋਸ ਹੈ ਕਿ ਅਜੇ ਤੱਕ ਸਾਡੀ ਇੰਡਸਟਰੀ ਉਹਦਾ ਬੈਸਟ ਇਸਤੇਮਾਲ ਕਰ ਨਹੀਂ ਸਕੀ। ਤੇ ਮੈਨੂੰ ਲੱਗਦਾ ਰਣਜੀਤ ਨੂੰ ਹੋਰ ਜ਼ਿਆਦਾ ਕੰਮ ਰਣਜੀਤ ਬਾਵੇ ਨੂੰ ਕਰਨਾ ਚਾਹੀਦਾ ਪੰਜਾਬੀ ਫਿਲਮਾਂ 'ਚ, ਸਪੈਸ਼ਲੀ ਕਾਮਿਕ ਫਲੇਵਰ ਦੇ ਕਰੈਕਟਰ ਉੱਤੇ ਬਹੁਤ ਸੂਟ ਕਰਦੇ ਨੇ। ਔਰ ਇਸ ਫਿਲਮ 'ਚ ਤੁਸੀਂ ਸਾਡੀ ਕੈਮਿਸਟਰੀ ਦੇਖਿਓ ਕੈਸੀ ਕਮਾਲ ਦੀ ਹੈ, ਕਿਉਂਕਿ ਤੁਸੀਂ ਆਮ ਫਿਲਮਾਂ ਦੇ ਵਿੱਚ ਸੌਂਕਣਾਂ ਤੇ ਲੜਦੀਆਂ ਵੇਖੀਆਂ ਹੋਣੀਆਂ, ਪਹਿਲੀ ਵਾਰੀ ਹੈ ਕਿ ਪ੍ਰਾਹੁਣੇ 2 ਦੇ ਵਿੱਚ ਤੁਸੀਂ ਸੌਂਕਣੇ ਲੜਦੇ ਵੇਖਣੇ ਆਪਸ 'ਚ।
ਪ੍ਰਾਹੁਣੇ, ਤੁਸੀਂ ਵੱਡੇ ਪ੍ਰਾਹੁਣੇ ਹੈ ਨਾ, ਪ੍ਰਾਹੁਣਿਆਂ ਦੀ ਫਿਰ ਇੱਜ਼ਤ ਮਾਣ। ਉੱਥੇ ਮੈਂ ਅੱਗੇ ਭਾਜੀ ਨੂੰ ਉਧਰ ਕਿਹਾ, ਮੈਂ ਕਿਹਾ ਤੁਹਾਡੀ ਤਾਂ ਮੈਨੂੰ ਲੱਗਦਾ ਮੁਰਗਾ ਮਰਗਾ ਬਣਿਆ ਨਹੀਂ, ਸਿਹਤ ਹੀ ਕਮਜ਼ੋਰ ਹੋ ਗਈ ਬਾਹਰ ਜਾ ਕੇ।
ਉਹ ਵੱਡਾ ਪ੍ਰਾਹੁਣਾ ਚੰਦਰ ਸੀ, ਸਾਰਾ ਆਪ ਹੀ ਖਾ ਜਾਂਦਾ ਸੀ, ਨਿੱਕੇ ਨੂੰ ਖਾਣ ਨਹੀਂ ਸੀ ਦਿੰਦਾ, ਤਾਂ ਕਰਕੇ।
ਵੱਡੇ ਤਾਂ ਤੁਸੀਂ ਸੀ ਸ਼ਾਇਦ।
ਉਹੀ ਮੈਂ ਕਹਿ ਰਿਹਾ ਨਾ, ਵੱਡਾ ਖਾ ਖਾ ਕੇ ਵੇਖੋ ਫਿੱਟਿਆ ਤੇ ਉਹ ਫਿੱਟ ਹੋ ਗਿਆ।
ਤੇ ਇੱਕ ਹੁੰਦਾ ਵੀ ਕਹਿੰਦੇ ਨੇ ਜਦੋਂ ਪੰਜਾਬ 'ਚ ਕੀ ਹੁੰਦਾ, ਜਦੋਂ ਪ੍ਰਾਹੁਣਾ ਆਉਂਦਾ ਨਾ, ਕਹਿੰਦੇ ਉਹ ਫਲਾਣੀ ਮੁਰਗੀ ਕਹਿੰਦੇ ਇਹਦਾ ਕਰ ਦੋ, ਕਹਿੰਦੇ ਪ੍ਰਾਹੁਣਾ ਆਇਆ ਅੱਜ। ਬਾਹਰ ਹੀ ਫਿਰ ਖਾਤਰਦਾਰੀ ਤੇ ਉਹ ਜਿਹੜਾ ਗੋਰਿਆਂ ਤੋਂ ਪਿਆਰ ਮਿਲਿਆ ਪੂਰਾ।
ਵੇਖੋ, ਇਹ ਸਾਡੇ ਵਾਕਈ ਪੰਜਾਬ ਦਾ ਕਲਚਰ ਆ ਵੀ ਜਦੋਂ ਪ੍ਰਾਹੁਣੇ ਨੂੰ ਆਏ ਨੂੰ, ਜਵਾਈ ਨੂੰ ਖੁਸ਼ ਕਰਨਾ, ਸਾਡੇ ਭਾਈਆ ਕਹਿੰਦੇ ਉਧਰ ਗੁਰਦਾਸਪੁਰ ਵਾਲੇ ਪਾਸੇ ਭਾਈਆ ਆਇਆ ਹਨਾ, ਤੇ ਉਹ ਬੜੀ ਉਹਨੂੰ ਸੁਣਾ ਕੇ ਉਹਨੂੰ ਖੁਸ਼ ਕਰਨ ਵਾਸਤੇ ਕਹਿੰਦੇ ਉਹ ਭਾਈਆ ਆਇਆ, ਕੁਕੜੀ ਮਾਰ ਲੋ, ਹਨਾ, ਵੀ ਉਹਨੂੰ ਪਤਾ ਲੱਗੇ ਵੀ ਮੇਰੀ ਸੇਵਾਦਾਰੀ ਸ਼ੁਰੂ ਹੋ ਚੁੱਕੀ ਹੈ। ਇਹ ਆਦਰ ਮਾਣ ਦੇਣ ਦਾ ਇੱਕ ਤਰੀਕਾ ਹੁੰਦਾ। ਪਰ ਗੋਰਾ ਕਲਚਰ ਬਿਲਕੁਲ ਵੱਖਰਾ, ਉੱਥੇ ਤਾਂ ਨਾ ਕੋਈ ਉਹਨਾਂ ਨੂੰ ਇਸ ਚੀਜ਼ ਦਾ ਫਰਕ ਹੈ ਵੀ ਜੀਜਾ ਜੀ ਆਏ ਨੇ, ਨਾ ਉਹਨਾਂ ਕੇ ਜਵਾਈ ਆਇਆ। ਤੇ ਉੱਥੇ ਤਾਂ ਉਹ ਟੌਮ, ਪੀਟਰ, ਸੈਮ ਹੀ ਨੇ ਸਾਰੇ। ਉਹਨਾਂ ਨੇ ਕਹਿਣਾ ਜੀਜਾ ਜੀ ਆ ਜਾਓ। Hey Tom, how are you? Yeah Peter, I'm good, how are you?
ਜੀਜੇ ਵੈਸੇ ਕਹਿੰਦੇ ਕਿੰਨੇ ਹੈ, ਪੁੱਛਿਆ ਵੀ ਤੁਹਾਡੇ ਕੋਲ ਜੀਜਾ
ਨਾਂ ਹੀ ਲੈਂਦੇ ਉੱਥੇ ਤੇ। ਹਾਂ, ਉੱਥੇ ਨਹੀਂ ਕੋਈ ਕਰਦੇ ਕੁਰਦੇ ਇਦਾਂ ਦਾ ਆਦਰ ਮਾਣ ਵੱਖਰਾ ਵੀ ਜੀਜਾ ਆਇਆ ਤੇ ਕਲਾਕੰਦ ਲਿਆਓ, ਨਿਆਣੇ ਭਜਾਓ ਫਟਾਫਟ ਵੀ ਜਾ ਭੁਜੀਆ ਲਿਆਈ ਕਾਜੂ ਵਾਲਾ, ਉੱਥੇ ਇਹ ਕੰਮ ਨਹੀਂ ਹੈਗਾ।
ਤੁਸੀਂ ਵੀ ਜੀਜੇ ਹੈਗੇ, ਤੁਸੀਂ ਫਿਰ ਕਾਜੂ ਕਤਲੀ ਵਾਲਾ ਕੰਮ ਕਰਦੇ। ਤੁਸੀਂ ਕਹਿ ਰਹੇ ਵੀ ਮਿਲਨੀਆਂ ਵੇਲੇ ਰੁੱਸ ਜਾਣਾ, ਜਿਵੇਂ ਕਦੇ ਕੋਈ ਰਾਤ ਦੀ ਰੋਟੀ ਕਿ ਮੁਰਗਾ ਨਹੀਂ ਮਿਲਿਆ ਜਾਂ ਕੋਈ ਚੀਜ਼ਾਂ ਨਹੀਂ ਮਿਲਿਆ, ਨਹੀਂ ਭਰਾਵਾ ਮੈਂ
ਨਹੀਂ, ਕਾਜੂ ਕਤਲੀ ਵਾਲਾ ਨਹੀਂ, ਮੈਂ ਵਿਆਹਿਆ ਸ਼ਹਿਰ 'ਚ। ਤੇ ਮੇਰਾ ਤੇ ਕਾਜੂ ਖਵਾ ਖਵਾ ਕੇ ਕਤਲ ਕਰਨ ਤੱਕ ਜਾਂਦੇ ਨੇ, ਮੈਂ ਕਾਜੂ ਕਤਲੀ ਕੀ ਖਾਣੀ ਹੈ। ਤੇ ਇੱਥੇ ਬਹੁਤ ਮਤਲਬ ਇਹ ਸਾਡਾ ਵਾਕਈ ਮੈਂ ਕਲਚਰ ਨੂੰ ਪਿਆਰ ਕਰਦਾ ਕਿ ਜਵਾਈ ਭਾਈ ਦੀ ਤੁਸੀਂ ਇੱਜ਼ਤ ਕਰਦੇ ਹੋ, ਕਿਉਂ ਉਹ ਅਸਲ ਦੇ ਵਿੱਚ ਸਾਡੇ ਅੰਦਰ ਇਹ ਹੁੰਦਾ ਕਿ ਤੂੰ ਸਾਡੀ ਬੇਟੀ ਦੀ ਕੇਅਰ ਕਰ ਰਿਹਾ, ਸਾਡੀ ਭੈਣ ਦੀ ਕੇਅਰ ਕਰ ਰਿਹਾ, ਉਹਦਾ ਬਾਗ ਪਰਿਵਾਰ ਤੇਰੇ ਸਿਰ ਤੇ ਤੇਰੇ ਨਾਲ ਹੈ, ਤੇ ਤਾਂ ਅਸੀਂ ਉਹਨੂੰ ਇੱਕ ਆਦਰ ਮਾਨ ਦਿੰਦੇ ਹਾਂ।